ਕਿ ਤੁਸੀਂ ਇਸਲਾਮ ਕਬੂਲ ਕਰੋ, ਤੁਹਾਨੂੰ ਬੇਗਮਾਂ ਵੀ ਦੇਵਾਂਗੇ ਤੇ ਤੁਹਾਨੂੰ ਅਸੀਂ ਨਵਾਬੀਆਂ ਵੀ ਦੇਵਾਂਗੇ। ਸਾਹਿਬਜ਼ਾਦਿਆਂ ਨੇ ਕਿਹਾ ਕਿ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਕਿਹਾ ਹੈ, "इन गरीब सिखों को दूं ਬਾਦਸ਼ਾਹੀ।" ਨਵਾਬੀ ਬਹੁਤ ਛੋਟੀ ਹੁੰਦੀ ਹੈ ਬਾਦਸ਼ਾਹੀ ਤੋਂ। ਅਸੀਂ ਬਾਦਸ਼ਾਹੀ ਲਵਾਂਗੇ। ਸਾਨੂੰ ਨਾ ਬੇਗਮ ਚਾਹੀਦੀ ਹੈ, ਨਾ ਸਾਨੂੰ ਨਵਾਬੀ ਚਾਹੀਦੀ ਹੈ। ਇਸ ਕਰਕੇ ਅੱਜ ਇਹੋ ਜਿਹਾ ਮੌਕਾ ਆ ਗਿਆ ਹੈ ਕਿ ਸੈਂਟਰ ਦੀ ਬੀਜੇਪੀ, ਆਰਐਸਐਸ, ਮੋਦੀ ਦੀ ਸਰਕਾਰ ਤੇ ਉਹਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਤੇ ਰਾਅ ਤੇ ਆਈਬੀ ਤੇ ਮਿਲਟਰੀ ਇੰਟੈਲੀਜੈਂਸ ਦੇ ਮੁਖੀ ਹੈ, ਉਹਨਾਂ ਨੇ ਬਾਹਰਲੇ ਮੁਲਕਾਂ ਤੇ ਵਿੱਚ ਸਾਡੇ ਇੱਥੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਹੈ। ਮੈਂ ਮੈਂਬਰ ਪਾਰਲੀਮੈਂਟ ਹਾਂ, ਪਰ ਐਤਕੀ ਮੈਨੂੰ ਬਹੁਤ ਜ਼ਲੀਲ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ। ਜਿੱਦਣ ਬਜਟ ਦੇ ਉੱਤੇ ਗੱਲ ਹੋਣੀ ਸੀ, ਮੈਂ ਟਾਈਮ ਮੰਗਿਆ, ਜਿਹੜਾ ਮੇਰਾ ਹੱਕ ਹੈ, ਪਰ ਜਿਹੜਾ ਸਪੀਕਰ ਮੁਤਸਵੀ ਹੈ ਬਿਰਲਾ ਤੇ ਦੂਜਿਆਂ ਨੇ ਮੈਨੂੰ ਟਾਈਮ ਨਹੀਂ ਦਿੱਤਾ। ਰੋਸ ਵਜੋਂ ਮੈਂ ਆਪਣੀ ਸੀਟ ਪਾਰਲੀਮੈਂਟ ਦੇ ਵਿੱਚ 2 ਵਜੇ ਦੁਪਹਿਰੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ, ਜਦੋਂ ਤੱਕ ਪਾਰਲੀਮੈਂਟ ਚੱਲੀ ਹੈ, ਮੈਂ ਖੜਾ ਰਿਹਾ, ਪਰ ਤਾਂ ਵੀ ਮੈਨੂੰ ਟਾਈਮ ਨਹੀਂ ਦਿੱਤਾ ਗਿਆ। ਇੱਕ ਬੀਜੇਪੀ ਦਾ ਮੈਂਬਰ ਕਹਿੰਦਾ, "ਮਾਨ ਸਾਹਿਬ, आज सारी रात खड़े रहो।" ਮੈਂਨੇ ਆਖਾ, ਗੱਲ ਤਾਂ ਨਹੀਂ ਕਰਨੀ, ਜੇ ਟੈਲੀਫੋਨ ਬੰਦ ਕਰ ਦੋਗੇ ਮੈਂ ਕਹਿ ਦੂੰਗਾ। ਮੈਂ ਰਾਤ आज तेरे घर ही काटूंगा। ਉਹਦਾ ਮਤਲਬ ਤੁਸੀਂ ਸਮਝ ਲਓ ਕੀ ਹੁੰਦਾ ਹੈਗਾ।
Subscribe to Oneindia channel and never miss an update.